ਮੇਰਾ ਨਾਂ ਜੀ ਅਵਕਾਰ ਸਿੰਘ, ਸਨ ਆਫ ਸਰਦਾਰ ਨਛੱਤਰ ਸਿੰਘ, ਵਾਸੀ ਭਿੱਖੀਵਿੰਡ। ਤਕਰੀਬਨ ਅੱਜ ਤੋਂ 8-9 ਮਹੀਨੇ ਪਹਿਲਾਂ ਮੈਂ ਬਿਆਨਾ ਕਰਾਇਆ ਸੀ ਤੇ ਉਹ ਟਾਈਮ ਵਧਾ ਕੇ ਮੁੰਡਾ ਪੈਸੇ ਵੀ ਲੈ ਕੇ ਜਾਂਦਾ ਰਿਹਾ। ਦਿਲਬਾਗ ਸਿੰਘ son of Pritam Singh son of Thakur Singh, ਮਾੜੀ ਗੌਰ ਸਿੰਘ ਦਾ ਮੁੰਡਾ ਸੀ ਤੇ ਉਹ ਤੋਂ ਬਿਆਨਾ ਕਰਾਇਆ ਸੀ। ਉਹ ਮੁੜ ਕੇ ਰਜਿਸਟਰੀ ਕਰਨ ਵੀ ਨਹੀਂ ਆਏ ਤੇ ਹਾਜ਼ਰੀ ਵੀ ਮੈਂ ਲਵਾ ਲਈ, ਪਰ ਹੁਣ ਬਹਿ ਕੇ ਸਾਡਾ ਬੰਦਿਆਂ ਨੇ ਕਰਾਤਾ ਸੀ ਵੀ ਮੈਂ ਰਜਿਸਟਰੀ ਕਰ ਦਿੰਦਾ ਤੇ ਮੇਰੇ ਤੋਂ ਪੈਸੇ ਜਿਹੜੇ ਸੀ ਉਹਨੇ ਬਾਕੀ ਲੈਣੇ। 10 ਲੱਖ ਰੁਪਈਆ ਰਹਿੰਦਾ ਸੀ ਇਹਦਾ ਦੇਣ ਵਾਲਾ, 10 ਲੱਖ ਤੇ 4,000 ਕੋਈ 700 ਰੁਪਈਆ, ਸੌਰੀ, 14 ਲੱਖ 7,000 ਰੁਪਈਆ ਰਹਿੰਦਾ ਸੀ ਇਹਦਾ ਦੇਣ ਵਾਲਾ। 10 ਲੱਖ ਕੈਸ਼ ਲੈ ਕੇ ਆਏ ਆ, ਬਾਕੀ ਮੇਰਾ ਚੈੱਕ ਇਹਨੂੰ ਦੇਤਾ ਸੀ 4 ਲੱਖ 7,000 ਦਾ, ਉਹ ਵਿੱਚੇ ਗੱਡੀ ਦੇ ਰੱਖਿਆ ਤੇ ਅਸੀਂ ਲਿਖਾਉਣ ਲੱਗੇ ਆਂ ਰਜਿਸਟਰੀ। ਮੈਨੂੰ ਕਹਿੰਦਾ ਸੀ ਆਪਾਂ ਲੱਖੇ ਤੋਂ ਲਿਖਾਈਏ। ਦਿਲਬਾਗ ਮੇਰੇ ਨਾਲ ਹੀ ਤੇ ਉਹਦੀ ਮਾਤਾ ਆਈ ਨਾਲ, ਤਿੰਨ ਜਣੇ ਸੀ ਮੁੰਡੇ ਤੇ ਉਹ ਉਹਦੀ ਮਾਤਾ ਨੂੰ ਮਗਰ ਗੱਡੀ 'ਚ ਲੈ ਕੇ ਆਉਂਦੇ, ਅਸੀਂ ਪਹਿਲਾਂ ਗੱਡੀ ਤੇ ਆ ਗਏ ਤੇ ਮੈਂ ਅਨੂ ਕੋਲੋਂ ਰਜਿਸਟਰੀ ਲਿਖਾਉਣ ਲੱਗਾ। ਕਹਿੰਦਾ ਯਾਰ ਇਹਦੇ ਕੋਲੋਂ ਨਹੀਂ ਲਿਖਾਉਣੀ, ਇਹਦੇ ਕੋਲ ਸਾਡਾ ਮੁੰਡਾ ਪਿੰਡ ਦਾ ਗਗਨ ਲੱਗਾ ਤੇ ਰੌਲਾ ਪੈਂਦਾ। ਤੇ ਮੈਂ ਜਦੋਂ ਪੈਲੀ ਪੈਸੇ ਦੇ ਕੇ ਲਈ ਤੇ ਰੌਲਾ ਪੈਂਦਾ, ਫਿਰ ਕਿਹੜੀ ਗੱਲ ਹੈ? ਨਹੀਂ ਯਾਰ, ਆਪਾਂ ਲੱਖੇ ਤੋਂ ਲਿਖਾਉਣੀ ਆ। ਅਸੀਂ ਲੱਖੇ ਤੋਂ ਰਜਿਸਟਰੀ ਲਿਖਾਉਣ ਚੱਲ ਗਏ ਆ ਜੀ। ਉੱਥੇ ਮੈਂ ਰਜਿਸਟਰੀ ਲਿਖਾਉਣ ਦਿਆਂ, ਇਹਨੂੰ ਕੋਈ ਫੋਨ ਆਇਆ ਕਿ ਇਹਨੇ ਕੀਤਾ ਏ ਤੇ ਉਹ ਮੁੰਡੇ ਆਏ ਆ ਕਿਤੇ ਤੇ ਮਾਤਾ ਵੀ ਨਾਲ ਇਹਦੀ ਇੱਥੇ ਗੱਡੀ ਡੱਕੀ ਸੀ ਤੇ ਉਹ ਆਏ ਤੇ ਸ਼ੀਸ਼ਾ ਤੋੜ ਕੇ ਤੇ ਮੈਨੂੰ ਉਦੋਂ ਪਤਾ ਲੱਗਾ ਭੱਜ ਗਿਆ। ਇੱਕ ਮੁੰਡਾ ਗਿਆ, ਵੀਰ ਜੀ ਤੁਹਾਡੀ ਗੱਡੀ ਦਾ ਕਿਸੇ ਨੇ ਸ਼ੀਸ਼ਾ ਤੋੜਤਾ, ਤੇ ਮੈਂ ਲੈ ਪੈਸੇ ਲੈ ਗਿਆ ਕੋਈ ਕੱਢ ਕੇ। ਮੁੜ ਕੇ ਆ ਇੱਥੇ ਵੀਡੀਓ ਵੇਖੀ ਆ, ਉਹ ਦਿਲਬਾਗ ਸਿੰਘ ਹੀ ਪਤਾ ਨਹੀਂ ਨਾਲ ਉਹਦੇ ਮੁੰਡਾ ਸੀ, ਮਫਰਲ ਨਾਲ ਉਹਨੇ ਮੂੰਹ ਬੱਧਾ, ਲੋਈ ਦੀ ਬੁੱਕਲ ਮਾਰੀ ਆ। 10 ਲੱਖ ਰੁਪਈਆ ਨਾਲ ਚੈੱਕ ਤੇ ਨਾਲ ਮੇਰਾ ਬਿਆਨਾ ਜਿਹੜਾ ਓਰੀਜਨਲ ਉਹ ਕੱਢ ਕੇ ਲੈ ਗਏ ਆ। ਇਹ ਉਹਨਾਂ ਦੀ ਮਾਂ ਪੁੱਤਾਂ ਦੀ ਦੋਵਾਂ ਦੀ ਸ਼ਹਿ ਸੀ, ਕਿਉਂਕਿ ਦੋਵਾਂ ਮਾਂ ਪੁੱਤਾਂ ਦੇ ਨਾਂ ਪੈਲੀ, 56 ਕਨਾਲਾਂ ਤੇ 10 ਮਰਲੇ ਮੈਂ ਜਗ੍ਹਾ ਲਈ ਆ। ਤੇ ਹੁਣ ਪੁਲਿਸ ਵੇਖੋ ਕੀ ਕਾਰਵਾਈ ਕਰਦੀ ਆ। ਦਰਖਾਸਤ ਦੇਤੀ, ਐਸਐਚਓ ਸਾਹਿਬ ਆਏ ਆ ਮੌਕੇ ਤੇ, ਸਾਰਾ ਕੁਝ ਵੇਖ ਕੇ ਗਏ ਆ।
ਅੱਜ ਨਾ ਇਹ ਧਿਆਨ 112 ਤੋਂ ਕੰਪਲੇਂਟ ਆਈ ਸੀਗੀ, ਮੈਂ ਖੁਦ ਗਿਆ ਸੀਗਾ ਮੌਕੇ ਦੇ ਉੱਤੇ। ਅਵਕਾਰ ਸਿੰਘ ਨੇ ਭਿੱਖੀਵਿੰਡ ਦੇ, ਇਹਨਾਂ ਨੇ ਦਿਲਬਾਗ ਸਿੰਘ ਦੇ ਕੋਲੋਂ 56 ਕਨਾਲ 10 ਮਰਲੇ ਜਗ੍ਹਾ ਜਿਹੜੀ ਹੈ ਉਹਦੀ ਅੱਜ ਰਜਿਸਟਰੀ ਹੋਣੀ ਸੀਗੀ। ਪੈਸੇ ਤਕਰੀਬਨ ਆਲਰੇਡੀ ਦੇ ਚੁੱਕੇ, ਸਿਰਫ 10 ਲੱਖ ਰੁਪਈਆ ਰਹਿੰਦਾ ਸੀਗਾ। ਉਹਨਾਂ ਨੂੰ ਅਵਕਾਰ ਸਿੰਘ ਘਰੋਂ ਜਾ ਕੇ ਲੈ ਕੇ ਆਇਆ ਸੀਗਾ ਕਿ ਰਜਿਸਟਰੀ ਕਰਵਾ ਦਿਓ। ਤਹਿਸੀਲ ਦੇ ਵਿੱਚ ਉਹ ਬੰਦਾ ਇਹਦੇ ਨਾਲ ਬੈਠਾ ਵੀ ਸੀਗਾ ਤੇ ਇਹ ਤਾਂ ਇਹੀ ਸ਼ੱਕ, ਇਹ ਮਤਲਬ ਡਾਊਟ ਹੈ ਇਹਨਾਂ ਨੂੰ ਕਿ ਉਹੀ ਬੰਦਾ ਹੈ, ਦਿਲਬਾਗ ਸਿੰਘ ਹੀ ਹੈ ਜਿਹਨੇ ਸ਼ੀਸ਼ਾ ਤੋੜ ਕੇ ਪੈਸੇ ਕੱਢੇ ਆ। ਬਾਕੀ ਪਰਚਾ ਦੇ ਕੇ ਇਨਵੈਸਟੀਗੇਸ਼ਨ ਕਰਾਂਗੇ, ਫੈਕਟ ਜਿੱਦਾਂ ਦੇ ਆਉਣਗੇ ਫਿਰ ਉੱਦਾਂ ਦੀ ਕਾਰਵਾਈ ਕਰਾਂਗੇ।